ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਸਟਾਰਟ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਵੀ ਕਰਿਓ ਕਿ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ। ਹਾਂਜੀ, ਅੱਜ ਦਿਨ ਹੈਗਾ ਤੀਹ ਅਪ੍ਰੈਲ, ਮਹੀਨੇ ਦਾ ਆਖਰੀ ਤਰੀਕ ਆ ਅਪ੍ਰੈਲ ਦੀ। ਅਤੇ ਮੈਂ ਇੱਥੇ ਬੈਠੀ ਸੀਗੀ, ਤਹਿ ਮਾਰਨ ਲੱਗੀ ਹੋਈ ਸੀਗੀ ਕੱਪੜਿਆਂ ਦੀਆਂ। ਜਸਕਰਨ ਵੀ ਮੇਰੇ ਕੋਲ ਆ ਕੇ ਬਹਿ ਗਿਆ, ਇਹ ਸਕੂਲ ਤੋਂ ਆਇਆ ਸੀਗਾ। ਇੱਥੇ ਬੈਠਾ ਇਹ ਜਲ ਉਹ ਪੀ ਰਿਹਾ, ਇਹ ਪਾਣੀ ਜਿਹਾ ਬਣਾਇਆ ਹੋਇਆ ਨੇ ਮਿੱਠਾ, ਉਹ ਪਾਣੀ ਪੀ ਰਿਹਾ ਏ ਮੇਰੇ ਕੋਲ ਬੈਠਾ। ਅਤੇ ਸਹਿਜਪ੍ਰੀਤ ਨਹਾ ਰਿਹਾ ਏ, ਉਹਨੇ ਨਹਾ ਕੇ ਜਾਣਾ ਏ ਅੱਡੇ 'ਤੇ। ਅੱਡੇ ਤੋਂ ਉਹ ਲੈ ਕੇ ਆਊਗਾ ਦਵਾਈ। ਆਪਾਂ ਨੇ ਨਾ ਦਵਾਈ ਲੈ ਕੇ ਆਉਣੀ ਆ ਉਹਦੇ ਵਾਸਤੇ, ਇੱਕ ਜਿਹੜੀ ਆਪਾਂ ਨੇ ਕਤੂਰੀ ਲਈ ਆ ਉਹਦੇ ਵਾਸਤੇ, ਅਤੇ ਜੋ ਛੇਲੇ ਨੇ ਆਪਣੇ ਕੋਲ, ਛੇਲਾ ਅਤੇ ਛੇਲੀ, ਉਹਨਾਂ ਨੂੰ ਵੀ ਦਵਾਈ ਦੇਵਾਂਗੇ। ਉਹਨਾਂ ਦੇ ਨਾ ਜੀ ਪੈ ਗਏ ਥੋੜ੍ਹੇ ਜਿਹੇ ਪਿੰਡੇ 'ਤੇ, ਅਤੇ ਸਾਨੂੰ ਕਿਸੇ ਨੇ ਦੱਸਿਆ ਵੀ ਉਹ ਸਾਬਣ ਲਿਆਓ, ਵੀ ਉਹਨਾਂ ਨਾਲ ਉਹ ਸਾਬਣ ਨਾਲ ਦੋਹਾਂ ਨੂੰ ਨਲਾ ਦਿਓ, ਤਿੰਨਾਂ ਨੂੰ ਇਹ। ਅਤੇ ਉਹ ਸਹਿਜਪ੍ਰੀਤ ਲੈ ਕੇ ਆਊਗਾ ਸਾਬਣ ਅਤੇ ਫਿਰ ਆਪਾਂ ਨਲਾਵਾਂਗੇ ਉਹਨੂੰ। ਨਾਲੇ ਆਪਾਂ ਕਤੂਰੀ ਨੂੰ ਨਲਾ ਦਾਂਗੇ, ਨਾਲੇ ਛੇਲੇ ਅਤੇ ਛੇਲੀ ਨੂੰ, ਤਿੰਨਾਂ ਨੂੰ ਨਲਾ ਦਾਂਗੇ। ਅਤੇ ਸਹਿਜਪ੍ਰੀਤ ਨਹਾਉਣ ਲੱਗਿਆ ਹੋਇਆ ਸੀਗਾ, ਉਹ ਕਹਿ ਰਿਹਾ ਸੀ ਮੰਮੀ ਮੈਨੂੰ ਕੱਪੜੇ ਦੇ ਦੇ। ਮੈਂ ਕਿਹਾ ਚੱਲ ਵੀ ਮੈਂ ਦਿੰਦੀ ਹਾਂ, ਵੀ ਮੇਰੇ ਥੋੜ੍ਹੀਆਂ ਜਿਹੀਆਂ ਤਹਿਆਂ ਰਹਿ ਗਈਆਂ, ਵੀ ਇਹ ਵੀ ਮਾਰਦਾ। ਤਹਿਆਂ ਮਾਰ ਕੇ ਇੱਕ ਪਾਸੇ ਕੱਪੜੇ ਰੱਖ ਦਾਂਗੇ। ਦੇਖੋ ਕਿੰਨੇ ਕੱਪੜੇ ਹੋਏ ਪਏ ਨੇ, ਇਹ ਕੱਲ੍ਹ ਧੋਤੇ ਸੀਗੇ ਮੈਂ ਅਤੇ ਦੂਸਰੇ ਦਿਨ ਤਹਿ ਮਾਰਨ ਲੱਗੀ ਹੋਈ ਸੀਗੀ। ਕਾਫੀ ਹੋ ਜਾਂਦੇ ਨੇ ਕੱਪੜੇ, ਇਹ ਤਹਿਆਂ ਮਾਰਨੀਆਂ ਬਹੁਤ ਔਖੀਆਂ ਲੱਗਦੀਆਂ ਨੇ, ਕਾਫੀ ਟਾਈਮ ਲੱਗ ਜਾਂਦਾ ਤਹਿਆਂ ਮਾਰਨ ਨੂੰ। ਅਤੇ ਤੁਸੀਂ ਹੈ ਨਾ ਬਲੌਗ ਦੇ ਨਾਲ ਜੁੜੇ ਰਹੋ ਅਤੇ ਬਲੌਗ ਨੂੰ ਫੁੱਲ ਵਾਚ ਕਰਿਓ ਵੀਡੀਓ ਨੂੰ। ਅਤੇ ਹਾਂਜੀ, ਫਿਰ ਤੁਹਾਨੂੰ ਦਿਖਾਵਾਂਗੇ ਅਸੀਂ ਕਿਹੜੀ ਦਵਾਈ ਲਿਆਂਦੀ ਅਤੇ ਕਿਹੜਾ ਸਾਬਣ ਲਿਆਂਦਾ ਅਤੇ ਨਲਾਵਾਂਗੇ ਉਹਨਾਂ ਨੂੰ। ਇਹ ਅਸੀਂ ਨਾ ਇਹਦੇ ਵਿੱਚੋਂ ਇੱਕ ਵੀਡੀਓ ਸਾਡੀ ਡਿਲੀਟ ਹੋ ਗਈ, ਜਿਹਦੇ ਵਿੱਚ ਛੇਲਿਆਂ ਨੂੰ ਨਲਾਇਆ ਸੀਗਾ। ਉਹ ਵੀਡੀਓ ਪਤਾ ਨਹੀਂ ਕਿਵੇਂ ਬਣੀ, ਉਹ ਨਹੀਂ ਗੀ ਹੈਗੀ ਅਤੇ ਉਹ ਹੈ ਨਹੀਂ ਗੀ। ਬਾਕੀ ਚਲੋ ਜੀ ਹੈ ਨਾ, ਜਿਹੜੀ ਵੀਡੀਓ ਹੋਣਗੀ ਉਹਨੂੰ ਇੰਜੋਏ ਕਰਿਓ। ਚਲੋ ਜੀ।
ਜਸਕਰਨ ਜਸਕਰਨ ਨੂੰ ਲਿਆ ਦੇ ਤੌਲੀਏ ਵੀਰੇ ਨੂੰ। ਹਾਂਜੀ, ਤੁਸੀਂ ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਦਿਖਾਵਾਂਗੇ। ਦੇਖੋ ਕਿੰਨੀ ਸੋਹਣੀ ਹਵਾ ਚੱਲ ਰਹੀ ਹੈ।
ਹਵਾ ਬਹੁਤ ਚੱਲਦੀ, ਲਿਆ ਦੇ ਛੇਤੀ ਯਾਰ।
ਹੁਣ ਠੰਡ ਵੀ ਲੱਗਣ ਲੱਗ ਗਈ ਇੰਨੀ ਛੇਤੀ। ਪਾਣੀ ਤਾਂ ਗਰਮ ਸੀਗਾ ਟੈਂਕੀ ਦਾ। ਚਲੋ ਜੀ, ਆਪਾਂ ਸਹਿਜਪ੍ਰੀਤ ਨੂੰ ਦੇ ਦਈਏ ਕੱਪੜੇ, ਫੇਰ ਤੁਹਾਨੂੰ ਮਿਲਦੇ ਹਾਂ। ਸਹਿਜਪ੍ਰੀਤ ਨੂੰ ਲਿਆ ਦੇ ਦਵਾਈ ਲਿਆ ਦੇ, ਫਿਰ ਦਿਖਾਵਾਂਗੇ ਤੁਹਾਨੂੰ।
ਰੀਤੀ ਚਲੋ ਅਰੇ ਚੱਲ ਚੱਲ।
ਲਓ ਜੀ, ਸਹਿਜਪ੍ਰੀਤ ਹੋਣੀ ਜਾ ਕੇ ਲਿਆਏ ਸੀਗੇ ਇਹ ਦਵਾਈ ਤੇ ਆਹ ਸਾਬਣ ਇਹਨੂੰ ਨਲਾਉਣ ਖਾਤਰ। ਇਹਨਾਂ ਫੜ ਕੇ ਨਲਾਉਣ ਲੱਗੇ ਹੋਏ ਨੇ। ਇਹਨਾਂ ਦੇ ਨਾ ਛੋਟੇ ਛੋਟੇ ਜੀ ਜੇ ਸੀਗੇ ਫਿਰਦੇ, ਤੇ ਇੱਕ ਦਵਾਈ ਲਿਆਂਦੀ ਆ ਇਹਨਾਂ ਨੂੰ ਪਿਲਾਉਣ ਵਾਸਤੇ, ਜਿਹੜੇ ਅੰਦਰ ਜੀ ਜੇ ਹੋ ਜਾਂਦੇ ਨੇ ਉਹ ਵੀ ਪਿਲਾਉਂਦੇ ਆ।
ਇਹ ਮੂੰਹ ਤੇ ਵੀ ਲਾਉਣਾ ਨਾ।
ਬੱਕਰੀਆਂ ਤੇ ਇਹਨਾਂ ਨੂੰ ਇੱਕੋ ਜਿਹੀ ਆ।
ਇਹ ਕੰਮ
ਸਹਿਜ, ਇਹਨੂੰ ਵੀ ਦੇਖੋ ਜੀ, ਉਹ ਦਵਾਈ ਕਹਿੰਦੇ ਸੀਗੇ
ਇਹਨੂੰ ਕਿੱਥੇ ਦੇਖਣੀ ਆ?
ਹੈ ਸਹਿਜ?
ਬੱਕਰੀਆਂ
ਉਹ ਪੁੱਛਿਆ ਨਹੀਂ।
ਪੁੱਛਿਆ ਨਹੀਂ।
ਕਿੱਡੀ ਕਿਵੇਂ ਛੋਟੀ ਜਿਹੀ ਬਣ ਗਈ ਮੰਮੀ, ਛੋਟੀ ਜਿਹੀ ਕਿਵੇਂ ਬਣ ਗਈ ਨਾ ਬਾਲ ਹੋਏ ਤਾਂ।
ਨਹਾਉਂਦੀ ਹੈ ਬਹੁਤ। ਬਸ ਥੋੜਾ ਸਾਬਣ ਲਾ ਕੇ ਮਲਦੇ ਸਮਾਰ ਕੇ ਮੂੰਹ ਮਾਂਜੇ ਤੇ ਐਨ ਝੱਗ ਕਰਦੇ ਪਿੰਡੇ ਤੇ, ਐਨ ਅੱਖਾਂ ਤੇ ਨਾ ਪਾ ਦੇ ਉਹਨਾਂ ਦੇ।
ਕਿੰਨੀ ਛੋਟੀ ਜਿਹੀ ਲੱਗ ਗਈ ਹੈ ਮੰਮਾ।
ਆ ਮੂੰਹ ਤੋਂ ਇਹਦਾ ਸਮਾਰ ਕੇ ਦੇ।
ਮੰਮੀ,
ਮੂੰਹ ਤੇ ਪਾਣੀ ਪਾਓ ਤੇ ਕੱਲੇ ਮੂੰਹ ਤੇ।
ਤਿੰਨੇ ਜਾਣੇ ਲੱਗੇ ਹੋਏ ਨੇ ਨਲਾਉਣ।
ਮੰਮੀ ਕਿੰਨੀ ਛੋਟੀ ਜਿਹੀ ਬਣ ਗਈ ਹੈ ਨਾ।
ਹਾਂ, ਰੂਈ ਨੂੰ।
ਬਸ ਬਸ, ਲਟਾਰਾ ਸਿਰ ਤੇ ਮੱਥੇ ਤੇ ਕਦੋਂ ਵੜਦ ਸਾਬਣ ਦੇ ਲਾ ਲੈਣਾ। ਸਾਬਣ ਚੱਕ ਦੇ। ਚੱਲ ਚੱਲ ਚੱਲ, ਤੂੰ ਪਾਈ ਚੱਲੀ ਤੂੰ।
ਲਓ ਜੀ, ਮੈਂ ਵੀ ਨਲਾ ਦਾਂ ਨਾਲ ਜਾ ਕੇ ਇਹਨਾਂ ਦੇ ਲੱਗ ਜੀਏ ਮੈਂ ਵੀ।
ਜੀ ਕਿੰਨੇ ਆ ਗਏ ਮੈਂ
ਮਾਰ ਕੇ ਮਾਰ ਕਿੰਨੇ ਆ ਕੇ ਬਾਹਰ ਇਹਦੇ ਨਾਲ ਹੀ ਆਉਣੇ ਨੇ,
ਕੱਢ ਮੰਮੀ ਪੱਟੀ ਚੱਲ।
ਬਟ ਆਪੇ ਮਰ ਜਾਣੇ ਨੇ। ਪਾ ਪਾਣੀ ਚ ਭੱਜਦੀ ਐ।
ਯਾਰ ਬਾਹਰ ਬਣਾ ਇੱਕ ਵਾਰ ਹੋ ਗਿਆ।
ਬਸ ਹੁਣ ਕਰ ਇੱਥੇ ਦੇ ਪਾਣੀ ਪਾ
ਮੂੰਹ ਤਾਂ ਧੋਤਾ ਹੀ ਜਾਂਦਾ ਢੋਲੇ।
ਉਹਨੂੰ ਲਿਆ ਜੱਸੂ, ਜਾ ਕੇ ਉਹ ਲੈ ਕੇ ਆ। ਉਹਨਾਂ ਨੂੰ ਫੜ ਲਿਆ ਜਾ ਕੇ, ਇੱਕ ਚੱਕ ਲਿਆ ਦੋਏ ਨਹੀਂ, ਇੱਕ ਨੂੰ ਲਿਆ, ਦੂਏ ਨੇ ਆ ਜਾਣਾ ਨਾਲ।
ਚੱਲ ਬਸ ਸਿਰ ਤੇ ਨਾ ਫਿਰ ਹੋ ਗਿਆ, ਲੈ ਪੈ ਜਾਓ।
ਬਸ ਹਾਂ, ਅੱਖ 'ਚ ਪੈ ਜੂ। ਚੁੰਨੂ ਮੁੰਨੂ ਨੂੰ ਲਿਆ ਜਾ ਕੇ ਮਾਰ ਦਾਂਗੇ ਜੱਸੂ, ਮਾਰ ਦਿੰਦੇ ਤੇ ਪਾਣੀ ਕਾ ਪਤਾ।
ਯਾਰ ਅੱਖਾਂ ਮੰਮੀ, ਅੱਖਾਂ ਤੇ ਵੀ ਫੇਰ ਦੇ ਮਾੜਾ ਮਾੜਾ ਹੱਥ ਫੇਰੂੰਗੀ।
ਹਾਂ, ਲੈ ਪਾ ਦੇ ਜੱਸੂ।
ਅੱਖਾਂ ਤੇ ਵੀ ਫੇਰ ਦੇ ਦੇ। ਭੱਜ ਤੇ
ਡੱਬ ਦੀ ਵਾਲੀ ਆ।
ਉਹਨੂੰ ਵੀ ਜਾਓ ਜਾ ਕੇ ਫੇਰ ਛੱਡ ਦੇ। ਜਵਾਕਾਂ ਵਾਂਗੂ ਔਖਾ ਕਰਦੀ ਹੈ ਨਾ ਉਹਨੂੰ। ਆ ਦੇਖ ਜੀ ਜੇ ਕਿੰਨੇ ਨਿਕਲੇ ਵਿੱਚੋਂ, ਬਾਹਰ ਹੀ ਨਹੀਂ ਪਤਾ ਲੱਗਦਾ ਹੈਗਾ।
ਵਾਲਾਂ ਦੇ ਵਿੱਚੋਂ ਨਹੀਂ ਦੇ ਰਹੇ ਹੈਗੇ,
ਸਾਬਣ ਲਾ ਦੇ, ਲਾ ਦੇ ਸਾਬਣ।
ਸਾਬਣ ਬਸ ਬਸ ਬਸ
ਮੱਥੇ ਤੇ ਦੇ ਕਿੰਨਾ ਨਿਕਲਿਆ, ਮੈਂ ਤਾਂ ਮੱਥੇ ਤੇ ਲਾਇਆ ਤੇ ਨਿਕਲਿਆ ਮੱਥੇ ਤੇ।
ਵਾਲਾਂ ਦੇ ਵਿੱਚ।
ਠੰਡ ਲੱਗਣ ਲੱਗ ਗਈ ਇਹਨੂੰ।
ਬਸ ਚੱਲ ਟਾਪੇ ਸਿੱਟ, ਟਾਪੇ 'ਚ ਸਿੱਟ ਲੈਣਾ।
ਬਸ ਬਸ, ਲੈ ਪਾ ਦੇ ਪਾ ਦੇ ਪਾ ਦੇ।
ਇੱਕ ਵਾਰ ਟਾਪੇ 'ਚ ਸਿੱਟ ਦੇ, ਸਿੱਟ
ਹਾਂ, ਇਹ ਧੁੱਪਾ ਛੱਡਦੀ ਇੱਧਰ, ਅੰਦਰ ਨਾ ਵੜੇ, ਜਾਈ ਜਾਣ ਦੇ।
ਗੇਟ ਲਾ ਦੇ, ਗੇਟ ਲਾ ਦੇ।
ਚੱਲ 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 ਚੱਲ
ਵਿੱਚੋਂ ਫਲਾਣਾ ਥੋੜੀ ਕਿੰਨੇ ਆਪਾਂ ਲਿਆ ਜਾ ਭਾਜਾ।
ਉਹਨਾਂ ਨੂੰ ਲਿਆਵਾਂ। ਬਸ ਬਸ, ਜ਼ਿਆਦਾ ਪਾਣੀ ਨਾ ਪਾਇਓ।
ਚੱਲ ਚੱਲ।
ਸਹਿ ਹਵਾ ਚੱਲ ਪਈ, ਹੁਣ ਸਾਫ਼ ਕਰ ਦੇ ਇਹਨੂੰ।
ਸਵੀਮਿੰਗ ਸਵੀਮਿੰਗ ਗੇੜ ਲਾ। ਬਸ ਬਸ, ਨਾ ਤੇ ਅੱਖਾਂ ਦੇ ਹੱਥ ਫੇਰ ਦੇ ਮਾੜਾ।
ਕੀ ਕੈਜੀ ਬਣ ਗਈ ਨਾ ਕਿ।
ਉੱਪਰ ਚੱਕ ਲੈਣ ਫੜ ਕੇ ਜਾਈ ਜੋਤ ਫੜ ਕੇ ਲੈ ਗਿਆ।
ਫੜ ਲਾ, ਫੜ ਲਾ, ਫੜ ਲਾ, ਦੇਖੀ ਨਾ। ਫੜ ਲੈ ਯਾਰ, ਦੇਖ ਦੇਖ ਨਾ। ਕੀ ਕਰਕੇ ਨਾ ਫੜ ਲੈ।
ਲੈ ਆ ਗਈ ਚੋਨੂੰ ਮੋਨੂੰ ਦੀ ਵਾਰੀ। ਲੈ ਇਹਨੂੰ ਫੜ ਕੇ
ਕਿਹੜੀ ਦੀ ਪੈ ਇਹ ਆ ਆ ਆ ਆ ਛੇਤੀ ਆ ਜਾ।
ਆ ਵੜ ਗਈ ਮੈਂ ਥੱਲੇ।
ਵੜ ਗਈ।
ਹੋਰ ਥੱਲੇ ਜੇ ਨਿਕਲ ਗਈ ਗੇਟ ਤੇ।
ਆ ਪਾ ਪਾ ਦੇ ਪਾਣੀ ਪਾ ਦੇ ਦੀ ਓ
ਹੌਲੀ ਹੌਲੀ
ਆ ਦੇਖੀ।
ਮੈਂ ਹਲੇ
ਹੱਥ ਪੈਰ ਧੋ ਲਈਏ ਹੁਣ ਦਵਾਈ ਝੜੇ।
ਮੈਂ ਤਾਂ ਨਹਾ ਕੇ ਗਿਆ ਸੀ, ਸਾਰਾ ਬੇਰ ਪਾ ਦੂੰਗਾ। ਮੈਂ ਕਿਹਾ ਸ਼ਹਿਰਾ ਵੀ ਸੁੱਕ ਜਾਂਦਾ।
ਸੱਟੀ ਗਈ ਠੋਕ ਦਿੰਦੇ।
ਲਓ ਜੀ, ਆਪਾਂ ਨੇ ਛੇਲੇ ਤੇ ਉਹ ਕਤੂਰੀ ਨਲਾਤੀ ਸੀਗੀ ਆਪਣੀ ਸਵੀਟੀ, ਤੇ ਹੁਣ ਇੱਕ ਦਵਾਈ
ਨਹੀਂ, ਸੂਈ ਨਹੀਂ ਲਾਉਣੀ ਹੈ, ਸੂਈ ਦੀ ਲੋੜ ਨਹੀਂ।
ਦਵਾਈ ਲਿਆਂਦੀ ਇਹਨਾਂ ਨੂੰ ਪਿਲਾਉਣ ਵਾਸਤੇ, ਕਿਉਂਕਿ ਇਹਨਾਂ ਦੇ ਅੰਦਰ ਵੀ ਕੀੜੇ ਨਹੀਂ, ਦੂਲਣ ਭਰ ਲਾ, ਕੀੜੇ ਹੋ ਜਾਂਦੇ ਨੇ, ਉਹਦੀ ਦਵਾਈ ਲਿਆਂਦੀ ਆ।
ਮੰਮੀ, ਸੂਈ ਨਾਲੇ ਭਰਾ। ਫਿਰ ਸੂਈ ਕੱਢ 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 ਲਈ।
ਹੁਣ ਆਪਾਂ ਦਵਾਈ ਪਿਲਾ ਦਾਂਗੇ ਇਹਨਾਂ ਨੂੰ। ਇੱਕ ਇੱਕ ਐਮ ਐਲ ਤੋਂ ਥੋੜੀ ਜਿਹੀ ਘੱਟ ਰੱਖ ਲਈ ਮੈਂ ਕਹਿੰਦੀ ਹਾਂ। ਤੇ ਮੈਂ ਲੱਗੀ ਹੋਈ ਸੀ ਸਬਜ਼ੀ ਰੀਲਾਂ ਨੇ ਮੈਂ ਲੱਗੀ ਹੋਈ ਸੀ ਸਬਜ਼ੀ ਚੀਰਨ।
ਆ ਕੀ ਹੈ? ਇਹ- ਇਹਦਾ ਕੀ ਕਰਨਾ?
ਬਣਾਵਾਂਗੇ ਅੱਜ ਆਲੂ ਪਿਆਜ਼।
ਇਹਦਾ ਕੀ ਕਰਨਾ?
ਉਹਨੇ ਹਲਾਤਾ ਉਧਰ।
ਇਹਦਾ ਕੀ ਕਰਨਾ ਮੰਮਾ?
ਮੰਮੀ, ਐਨੀ ਬਹੁਤ ਇੱਕ ਐਮ ਲੈਣੀ।
ਮੰਮਾ, ਇਹ ਮੰਮੀ, ਇਹਦਾ ਇੰਨਾ ਕੀ ਕਰਨਾ ਦੱਸ?
ਬਸ ਠੀਕ ਆ, ਉਹਦੇ ਮੂੰਹ ਫੜ ਕੇ।
ਕੀ ਕਰਨਾ ਇਹਨਾਂ ਦਾ?
ਇਹ ਤਾਂ ਕੁਛ ਨਹੀਂ, ਵੈਸੇ ਪੰਪ ਤੇ ਮੇਰੇ ਬਣਾਉਣੀ
ਪੰਜ ਰੋਲ।
ਮੰਜੇ ਮੰਜੇ ਨੂੰ ਕੱਪੜਾ ਲੱਗ ਜਾਂਦਾ। ਬਸ ਅਸੀਂ ਸੀ ਸਹਿਜ ਨੂੰ ਇਹਨੂੰ ਫੜਾ ਦੇ, ਸਹਿਜ ਮੂੰਹ ਚ ਪਾਈ ਉਹਦੇ।
ਫੜ।
ਪਹਿਲਾਂ ਦੇਖ ਲੈ ਲਈ ਚੱਲਦੀ ਵੀ ਆ, ਪਹਿਲਾਂ ਬੰਦ ਹੋਈ
ਫੜ।
ਕਰਤਾ ਹੀ ਕੰਮ ਸਾਰਾ ਡਰਦਾ ਨਹੀਂ।
ਸੀ, ਪਹਿਲਾਂ ਬੰਦ ਹੋ ਗਈ ਸੀ। ਬਸ ਰੋਜ਼ ਦੇਣੀ ਹੈ, ਹੱਥ ਨੂੰ ਕਹਿੰਦੇ ਸੀਗੇ।
ਹਾਂ, ਨਾ ਤੇ ਇੱਕ ਹੁਣ ਬੁਲਾ ਦੀ, ਫਿਰ ਸਵੇਰੇ ਬੁਲਾਉਣਾ।
ਮੂੰਹ ਅੱਡ ਲਈ ਸਮਾਰ ਕੇ ਮੂੰਹ ਸਹਿਜ ਅੰਦਰ ਜਾਵੇ, ਅੰਦਰ ਅੰਦਰ ਹਲਕ ਚ ਪਾ ਦੀ। ਚੱਲ ਇੱਕ ਸਿਰਿੰਜਾ ਦੂਈ ਨੂੰ ਦੇ ਦੇ।
ਮਾੜੀ ਕਿੱਥੇ ਮੈਂ ਜੀਭ ਨੂੰ ਲੱਗ ਗਈ ਹੋਣੀ ਇੰਨੀ ਹਨਾ ਮੰਮੀ, ਇੰਨੀ ਕਿਤੇ ਜੀਭ ਨੂੰ ਲੱਗ ਗਈ।
ਇਹ ਨਹੀਂ ਅਸਰ ਕਰਨਾ ਇੰਨੀ ਕਿ ਨਹੀਂ।
ਆ ਟੂਬ ਲੈ ਕੇ।
ਲਓ ਜੀ, ਸਹਿਜ ਨੇ ਸਹਿਜ ਨੇ ਦੂਜੀ ਸਿਰਿੰਜ ਵੀ ਭਰ ਲਈ, ਹੁਣ ਦੂਈ ਨੂੰ ਵੀ ਡੋਲ। ਥੱਲੇ ਕਾਹਦੇ ਡੋਲਦਾ ਨਾ, ਉਹਦੇ ਮੂੰਹ ਨਾ ਸਾਫ਼ ਕਰਦੀ ਲੈ ਜਾ ਤੂੰ।
ਉਹ ਫਿਰ ਤਾਂ ਆਉਂਦਾ।
ਹੁੰਦਾ ਸੀ ਲਾਤੀ ਲਾ ਵੀ ਦਿੱਤੀ।
ਲੈ ਹੁਣ ਤੇਰੇ ਵੀ ਲਾ ਦੀ ਇੱਕ।
ਹੁਣ ਆਉਣ ਦੀ ਤਾਂ ਬੰਦ ਉਰੇ ਲੈ।
ਆਪਦੇ ਲਾ ਲਾ ਬਹੁਤ ਆ।
ਸਵੀਟੀ ਨੂੰ ਲਿਆ ਜਾ ਕੇ।
ਸਵੀਟੀ ਦੀ ਲਾਉਣੀ ਆ।
ਹੋਰ ਉਹਨੂੰ ਬੁਲਾ ਦੇ, ਉਹਦੇ ਵੀ ਤਾਂ ਹੈਗੀ ਹੀ ਅੰਦਰ। ਤੋ ਕਦੇ ਦਿੱਤੀ ਉਹਨੂੰ ਨੀ ਬੁਲਾਉਣੀ ਜਿਸ ਘਰ ਸਹਿਜ।
ਵਿੱਚ ਪਾਣੀ ਪਾ ਦਿੰਦਾ
ਵਿੱਚ ਪਾਣੀ ਨਹੀਂ ਪਾਈਦਾ, ਖਰਾਬ ਹੋ ਜੂ ਦਵਾਈ।
ਮੈਂ। ਧੂਣੀ ਲਾ ਦੇ ਹੈਂ, ਨਾਲ ਬਲੌਗ ਪੂਰਾ ਕਰਿਓ, ਨਾਲ ਧੂਣੀ ਲਾਇਓ ਹੈਂ। ਵਾਧੂ ਇਹਨੇ।
ਬਹੁਤ ਬਹੁਤ ਥੋੜੀ ਜਿਹੀ ਰੱਖੀ ਆ ਤਾਂ ਛੋਟੀ ਜਿਹੀ ਆ ਇਹ। ਛੋਟੀ ਆ ਸਹਿਜ, ਘੱਟ ਕਰ।
ਨੱਕ 'ਚ ਪਾ ਦੇ ਉਹਦੇ।
ਉਹ ਜਿਹੜਾ ਕੱਲ ਇੱਕ ਬੰਦਾ ਜਿਹਾ ਨਹੀਂ ਆਇਆ ਦੋ ਚੂੜੀਆਂ ਲੈ ਕੇ, ਉਹ ਬੰਦੇ ਦਾ ਲੀਲੂ ਦਾ ਪਿਓ ਆ ਉਹ।
ਉਹ
ਹਾਂ, ਉਹਨੂੰ ਮਾਮਾ ਕਹੀ ਜਾਂਦਾ, ਫੁੱਫੜ ਨੂੰ ਡੈਡੀ ਕਹੀ ਜਾਂਦਾ।
ਚੱਲ।
ਉਹ ਤਾਂ ਮਾਮਾ ਹੀ ਆ ਫਿਰ ਇਹਦਾ ਨੀਲੂ।
ਕਿਹੜਾ?
ਅੱਛਾ।
ਉਹ ਆ ਜਿਹੜਾ ਇੱਕ ਬੁੜਾ ਜਿਹਾ ਜਿਹਨੂੰ ਮਾਮਾ ਕਹਿੰਦੇ ਹੁੰਦੇ ਨੇ, ਉਹ ਉਹ ਇਹਦਾ ਇਹ- ਇਹਦੀ ਮ- ਨੀਲੂ ਦੀ ਭੂਆ ਦਾ ਭਾਈ ਆ।
ਹਾਂ ਹਾਂ। ਜਾ ਕੇ ਹਸਪਤਾਲ ਦੇ।
ਪਾਣੀ ਧਰ ਦੇ ਇਹਨੂੰ, ਪਾਣੀ ਧਰ ਦੇ ਇਹਨੂੰ ਪਾਣੀ।
ਇਹ ਤਾਂ ਮਿੰਟਾਂ 'ਚ ਪੈ ਗਈ, ਇਹ ਮਿੰਟਾਂ 'ਚ ਪਈ, ਇਹ ਮਿੰਟਾਂ 'ਚ ਪੈ ਗਈ।
ਕਿਉਂ? ਪਾਣੀ।
ਕੌੜੀ ਨਾ ਹੋਵੇ।
ਨਾ ਬੱਲੇ ਕਿੰਨਾ
ਜੱਸੂ, ਤੂੰ ਪੀ ਕੇ ਦੇਖ, ਕੌੜੀ ਤਾਂ ਨਹੀਂ।
ਆ ਬੱਲੇ ਕਾਹਦੇ ਵਾਸਤੇ, ਬੱਲ ਕਾਹਦੇ ਵਾਸਤੇ ਨਹੀਂ ਆਂਦੀ ਆ?
ਮੌਸਮ ਬਹੁਤ ਸੋਹਣਾ ਹੋਇਆ ਠੰਡਾ ਆ, ਮੱਖੀਆਂ ਤੰਗ ਕਰਦੇ ਨੇ।
ਉਹ ਬੱਲ ਕਾਹਦੇ ਵਾਸਤੇ ਨਹੀਂ?
ਉਹ ਫੈਕਟਰੀ ਚ ਪੈਸੇ ਸਿੱਟੇ ਉੱਤੇ।
ਮੰਮੀ ਖੇਡਿਆ ਮੰਮੀ।
ਕਿਹੜੀ ਫੈਕਟਰੀ ਮਮਾ, ਕਿਹੜੀ ਫੈਕਟਰੀ ਚ?
ਕੌਣ ਕਰੂਗਾ ਬਚਾਓ ਹੁਣ ਤਾਂ। ਆ ਬਰਾੜ ਚ।
ਕਿਉਂ ਆ ਧਾਗਾ ਵੀ ਉੱਥੇ ਲਿਆਂਦੇ ਨੇ? ਬੱਲੇ, ਕਿੰਨੇ ਘੈਂਟ ਧਾਗੇ ਦਿੰਦੇ ਆ ਬਣਾ ਕੇ ਹਨਾ।
ਧਾਗੇ ਵਾਲੀ ਫੈਕਟਰੀ ਹੈ।